ਸਾਡੇ ਹਲਕੇ ਦੇ MLA।
ਘਰ ਦਾ ਕੋਈ ਵੀ ਪ੍ਰੋਗਰਾਮ ਆ, ਬੱਚੇ ਦੀ ਸ਼ਾਦੀ ਕਰਨੀ ਹੈ, ਬੱਚੇ ਦੀ ਸ਼ਾਦੀ ਕਰਨੀ ਹੈ, ਆਰਾਮ ਨਾਲ ਬੈਠ ਕੇ ਕਰ ਸਕਦੇ ਹੋ, ਤੁਹਾਡਾ ਕੋਈ ਖਰਚਾ ਨਹੀਂ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਕੁਲਵੰਤ ਸਿੰਘ, ਜਿਨ੍ਹਾਂ ਵੱਲੋਂ ਅੱਜ ਪਿੰਡ ਸੋਹਾਣਾ ਵਿਖੇ ਇੱਕ ਧਰਮਸ਼ਾਲਾ
ਘਰ ਦਾ ਕੋਈ ਵੀ ਪ੍ਰੋਗਰਾਮ ਆ, ਬੱਚੇ ਦੀ ਸ਼ਾਦੀ ਕਰਨੀ ਹੈ, ਬੱਚੇ ਦੀ ਸ਼ਾਦੀ ਕਰਨੀ ਹੈ, ਆਰਾਮ ਨਾਲ ਬੈਠ ਕੇ ਕਰ ਸਕਦੇ ਹੋ, ਤੁਹਾਡਾ ਕੋਈ ਖਰਚਾ ਨਹੀਂ।
ਬੋਲੇ ਸੋ ਨਿਹਾਲ। ਕੁਲਵੰਤ ਸਿੰਘ, ਜਿਨ੍ਹਾਂ ਵੱਲੋਂ ਅੱਜ ਪਿੰਡ ਸੋਹਾਣਾ ਵਿਖੇ ਇੱਕ ਧਰਮਸ਼ਾਲਾ ਜਿਹੜੀ ਬਣਨ ਜਾ ਰਹੀ ਹੈ, ਉਸ ਦਾ ਨੀਂਹ ਪੱਥਰ ਦਿੰਦੇ ਆ। ਇੱਥੋਂ ਟੱਕ ਲਾਇਆ ਗਿਆ।
ਵਧਾਈਆਂ।
ਕੁਲਵੰਤ ਸਿੰਘ ਨੇ।
ਸਾਨੂੰ ਵੀ ਬਹੁਤ ਲੋੜ ਹੈ।
ਧੰਨਵਾਦ ਤੇ ਪ੍ਰਮਾਤਮਾ ਕਰੇ ਇੱਦਾਂ ਦੇ ਹੋਰ ਮੌਕੇ ਮਿਲਦੇ ਰਹਿਣ ਤੇ ਅਸੀਂ ਫੀਲਡ ਦੇ ਵਿੱਚ ਜਿਹੜੀਆਂ ਜੈਨੂਇਨ ਚੰਗੇ ਕੰਮ ਕੀਤੇ ਹੈ, ਉਹ ਆਪਾਂ ਸਰਕਾਰ ਨੂੰ ਦਿਖਾ ਸਕੀਏ। ਧੰਨਵਾਦ।
ਜਿਸ ਤਰ੍ਹਾਂ ਕਮਿਸ਼ਨਰ ਸਾਹਿਬ ਨੇ ਦੱਸਿਆ, ਇਹਨੂੰ ਹੋਰ ਵੀ ਵੱਧ ਤੋਂ ਵੱਧ ਵਧੀਆ ਬਣਾਇਆ ਜਾਏਗਾ। ਮੈਂ ਕਮਲਜੀਤ ਸਿੰਘ ਜੀ ਜਿਹੜੇ ਐਕਸੀਅਨ ਨੇ, ਉਹ ਚਾਰੇ ਪਾਸੇ ਬਹੁਤ ਵਧੀਆ ਲਾਈਟਾਂ ਲਾ ਰਹੇ ਨੇ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ। ਰਜਿੰਦਰ ਕੁਮਾਰ ਜੀ, ਐਕਸੀਅਨ ਸਾਹਿਬ ਰਜਿੰਦਰ ਕੁਮਾਰ ਜੀ ਹੁਣ ਐਕਸੀਅਨ ਸਾਹਿਬ ਨੇ, ਜਿਨ੍ਹਾਂ ਨੇ ਇਹ ਸਾਰਾ ਕੰਮ ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ। ਉਹਨਾਂ ਦੇ ਨਾਲ ਮੈਂ ਉਸ ਠੇਕੇਦਾਰ ਨੂੰ ਵੀ ਵਧਾਈ ਦਿੰਦਾ।
ਬੱਤਾ ਜੀ, ਬੱਤਾ ਜੀ, ਬੱਤਾ ਜੀ, ਬੱਤਾ ਜੀ।
ਇੱਧਰ ਨੂੰ ਆ ਜਾਓ ਜੀ ਸਰ। ਸਰ, ਪਹਿਲਾਂ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਥੋਂ ਤੱਕ ਮੇਰੀ ਆਵਾਜ਼ ਸੁਣਦੀ ਹੋਵੇ, ਮੈਂ ਫੇਰ ਬੇਨਤੀ ਕਰਦਾ ਕਿ ਸਾਰੇ ਹੀ ਪੰਡਾਲ ਦੇ ਵਿੱਚ ਆ ਜਾਣ। ਸਾਡੇ ਹਲਕੇ ਦੇ MLA ਸਰਦਾਰ ਕੁਲਵੰਤ ਸਿੰਘ ਜੀ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ।
ਫਰੰਟ ਤੇ ਆ ਜਾਓ ਭਾਜੀ, ਫਰੰਟ ਤੇ ਕਿੱਧਰ?
ਉਹ ਵੀ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ।
ਹਾਂਜੀ।
ਨਰੇਸ਼ ਬੱਤਾ ਜੀ,
ਥੋੜੀ ਜਗ੍ਹਾ ਦੇ ਦਿਓ ਫਰੰਟ ਵਾਲੀ। ਭਾਜੀ, ਫਰੰਟ ਵਾਲੀ ਜਗ੍ਹਾ ਦੇ ਦਿਓ।
ਇੰਜੀਨੀਅਰ ਨੇ।
ਹਾਂ, ਹਾਂ, ਆ ਘੇਰਾ ਖੋਲਿਓ ਜੀ।
ਉਹ ਵੀ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ।
ਨਾਲ ਆ ਘੇਰਾ ਖੋਲਿਓ ਜੀ, ਇੱਕ ਮਿੰਟ ਪਲੀਜ਼।
ਕਮਲਜੀਤ ਸਿੰਘ ਜੀ, ਐਕਸੀਅਨ ਸਾਹਿਬ, ਹਰਮੇਸ਼ ਸਿੰਘ ਜੀ ਕੁੰਬੜਾ, ਉਹ ਵੀ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ।
ਇੱਕ ਮਿੰਟ।
ਰਜਿੰਦਰ ਕੁਮਾਰ ਜੀ, ਐਕਸੀਅਨ ਸਾਹਿਬ, ਉਹ ਵੀ ਸਾਡੇ ਵਿਚਕਾਰ ਪਹੁੰਚ
ਆਓ ਇੱਧਰ। ਨਾਲ ਨਾਲ ਹੋ ਜੀ, ਖੋਲ ਲਓ ਥੋੜੀ, ਫੋਟੋ ਵਧੀਆ ਆ
ਬਹੁਤ ਹੀ ਸਤਿਕਾਰਯੋਗ
ਬਸ ਠੀਕ ਹੈ ਜੀ।
ਉਹ ਵੀ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ। ਤੇ ਹੁਣ ਮੈਂ ਫੇਰ ਬੇਨਤੀ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਉਹ
ਵੱਡਾ ਬਹੁਤ ਹੈ ਇਸ ਕਰਕੇ। ਸ਼ਰਮਾ ਜੀ, ਇੱਧਰਲੇ ਪਾਸੇ ਆ ਜਾਓ ਪਲੀਜ਼, ਇੱਧਰਲੇ ਪਾਸੇ ਆ ਜਾਓ। ਪਾਣੀ ਬਾਂਹ ਨਹੀਂ ਮਾਰੀ ਹੁੰਦੀ ਯਾਰ।
ਬਸ ਸਰ, ਮਿੱਟੀ ਪਾ ਦਿਓ ਸਰ, ਮਾੜੀ ਜਿਹੀ ਮਿੱਟੀ ਪਾ ਦਿਓ ਜੀ। ਕਰਨ ਵਾਲਾ ਕੰਮ ਤਾਂ ਕਰਿਆ।
ਬਸ ਜੀ, ਬਸ, ਹੋ ਗਈ, ਹੋ ਗਈ, ਹੋ ਗਈ।
ਬਸ ਜੀ, ਪਾ ਦਿਓ, ਪਾ ਦਿਓ, ਕੋਈ ਨਹੀਂ।
ਤਿਆਰ ਕਰਿਆ ਹੋਇਆ MLA ਸਾਹਿਬ, ਇਹ 5-4 ਦਿਨਾਂ 'ਚ ਮੈਂ ਬਿਜਲੀ ਬੋਰਡ ਦੇ ਖਿਲਾਫ ਕੇਸ ਪਾਉਣ ਜਾ ਰਿਹਾ, ਇਹ ਆਪਣੇ ਆਪ ਹੀ ਠੀਕ ਹੋ ਜਾਏਗਾ ਜੋ ਹੈ, ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੈਗੀ। ਤਾਂ ਸਾਡੀ ਜ਼ਿਆਦਾਤਰ ਸਮੱਸਿਆ ਜਿਹੜੀ ਹੈਗੀ ਹੈ, ਉਹ ਪਾਣੀ ਦੀ ਹੈ, ਹਰ ਸਿਰੇ ਦੀ ਸਮੱਸਿਆ ਹੈਗੀ ਹੈ। ਇਹ ਜੇ ਹੱਲ ਹੋ ਜੇ ਤਾਂ ਸਾਰਾ ਪਿੰਡ ਜਿਹੜਾ ਹੈ ਸਵਰਗ 'ਚ ਆ ਜਾਏਗਾ। ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ MLA ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਟੋਭਾ ਜਿਹੜਾ ਹੈਗਾ ਵਾਕਈ ਬਹੁਤ ਡੀਸੈਂਟ ਬਣਾਇਆ ਹੈ। ਤੇ ਨਾਲ ਇਹ ਵੀ ਰਿਕੁਐਸਟ ਕਰੂੰਗਾ ਕਿ ਜਿਹੜੇ ਬਾਕੀ ਟੋਭੇ ਵੀ ਹੈਗੇ ਆ, ਉਹਨਾਂ ਦਾ ਵੀ ਇਸੇ ਤਰ੍ਹਾਂ ਜਿਹੜਾ ਹੈ ਨਵੀਨੀਕਰਨ ਕਰਿਆ ਜਾਏ। ਜੈ ਹਿੰਦ।
ਪਰਮਿੰਦਰ ਜੀ ਬੈਠੇ ਨੇ, ਨੌਜਵਾਨ ਆਗੂ ਨੇ ਸੋਹਾਣੇ ਤੋਂ। ਸਾਡੀ ਪ੍ਰੈਸ ਸਾਰੀ ਜਿਨ੍ਹਾਂ ਨੇ ਕਵਰ ਕਰਕੇ ਸਾਰੇ ਪੰਜਾਬ ਨੂੰ ਦਿਖਾਉਣਾ, ਉਹ ਵੀ ਸਾਰੇ ਬੈਠੇ ਨੇ, ਉਹਨਾਂ ਦਾ ਵੀ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਸਾਡੇ ਕਾਰਪੋਰੇਸ਼ਨ ਦੇ ਕਮਿਸ਼ਨਰ ਪਰਮਿੰਦਰਪਾਲ ਸਿੰਘ ਜੀ ਨੂੰ, ਉਹ ਆਪਣੇ ਵਿਚਾਰ ਤੁਹਾਡੇ
ਸਾਡੇ ਹਲਕੇ ਦੇ ਜਿਹੜੀ ਸਾਹਿਬਾਨ ਨੇ, ਮੇਰੇ ਕੁਲੀਗ ਅਫਸਰ ਸਾਹਿਬਾਨ ਦਾ ਜਦੋਂ ਆਪਾਂ ਫੀਲਡ 'ਚ, ਐਕਚੁਅਲ ਦੇ ਵਿੱਚ ਫੀਲਡ 'ਚ ਆਉਂਦੇ ਆ, ਆਪਣਾ ਕਾਰਪੋਰੇਸ਼ਨ ਦਾ ਜ਼ਿਆਦਾ ਅਸਲ ਵਿੱਚ ਕੰਮ ਡੇ ਟੂ ਡੇ ਦਾ ਫੀਲਡ ਵਾਲਾ ਕੰਮ ਹੈ। ਅਫਸਰ ਨਿਕਲਦੇ ਨੇ, ਪਰ ਉਸ ਲੈਵਲ ਤੇ ਜਿਵੇਂ ਆਪਾਂ ਚਾਹੁੰਦੇ ਆ ਕਿ ਫੀਲਡ 'ਚ ਅਫਸਰ ਦਿਖਣੇ ਚਾਹੀਦੇ ਨੇ, ਸ਼ਾਇਦ ਉਹਨੇ ਅਫਸਰਾਂ ਦੀ ਵੀ ਕਮੀ ਆ। ਸਾਡੇ ਕੋਲ ਜੇਈ ਸਾਹਿਬਾਨ ਤਾਂ ਹੈ ਹੀ ਨਹੀਂ ਸੀ, ਹੁਣ ਆਉਣੇ ਸ਼ੁਰੂ ਹੋਣਗੇ, ਅਜੇ ਵੀ ਸ਼ਾਇਦ ਕੋਈ ਪੋਸਟਿੰਗਸ ਹੋਈਆਂ। ਲੋਕਾਂ ਨੂੰ ਵੀ ਕਰ ਸਕਦਾ। ਇਹਦੇ ਨਾਲ ਇਨਫੈਕਟ ਮੈਂ MLA ਸਾਹਿਬ ਦਾ ਹੋਰ ਵੀ ਧਿਆਨ ਦਿਵਾਉਣਾ ਸੀ। ਇਨਫੈਕਟ ਮੈਂ ਤੇ DC ma'am ਪਿੱਛੇ ਹਫ਼ਤਾ 15 ਦਿਨ ਪਹਿਲਾਂ ਇੱਥੇ ਹੋ ਕੇ ਗਏ ਆ, ਜਿਹੜਾ ਗਰਲਸ ਦਾ ਸਕੂਲ ਹੈ ਸੋਹਾਣੇ ਦਾ, ਉਹਦੇ ਨਾਲ ਵੀ ਇੱਕ ਸਿਮਿਲਰ ਟੋਭਾ ਇੱਦਾਂ ਦਾ ਹੈਗਾ। ਉੱਥੇ ਵੀ ਕਾਫੀ ਮਾੜੀ ਹਾਲਤ ਹੈ, ਜਿੱਦਾਂ ਦੀ ਸ਼ਾਇਦ ਪਹਿਲਾਂ ਇਹਦੀ ਹੁੰਦੀ ਹੋਊਗੀ, ਉੱਦਾਂ ਦੀ ਉਹਦੀ ਹਾਲਤ ਹੈ। ਨਜਾਇਜ਼ ਕਬਜ਼ੇ ਵੀ ਹੋ ਰਹੇ ਨੇ ਉੱਥੇ, ਤੇ ਅਸੀਂ ਉਹਦਾ ਵੀ ਕੋਸ਼ਿਸ਼ ਕਰ ਰਹੇ ਹਾਂ। ਫਿਰ PMIDC ਗੱਲ ਕੀਤੀ ਹੈ ਕਿ ਅਸੀਂ ਜੇ ਸਾਨੂੰ ਕਾਰਪੋਰੇਸ਼ਨ ਤੋਂ ਉੱਥੋਂ ਫੰਡਸ ਮਿਲਦੇ ਨੇ ਤੇ ਉਹਦਾ ਵੀ ਇੱਕ ਸਿਮਿਲਰ ਨਵੀਨੀਕਰਨ ਕੀਤਾ ਜਾਵੇ। ਦੂਜਾ, ਮੈਂ ਬੱਤਾ ਸਾਹਿਬ ਨੂੰ ਕਿਹਾ ਹੈ, ਨਾਓ ਇਹਨਾਂ ਦੇ ਕੋਲੇ ਆਪਣੇ ਇਹਨੂੰ ਕੰਸਟਰਕਟ ਕੀਤਾ ਆ। ਨਾਵੀ ਸਾਹਿਬ ਉਹਨਾਂ ਕੋਲੇ I think ਅਗਲੇ
ਮੁਹਾਲੀ ਕੌਂਸਲ ਦੇ ਕਾਰਪੋਰੇਸ਼ਨ ਦੇ ਚੀਫ ਇੰਜੀਨੀਅਰ ਬੱਤਾ ਜੀ ਅਤੇ ਹੋਰ ਸਾਰੇ ਸਟਾਫ ਤੇ ਸਾਡੇ MC ਸਾਹਿਬਾਨ ਜਿਹੜੇ, ਜਿਨ੍ਹਾਂ ਨੇ ਅੱਜ ਇਸ ਜਿਹੜਾ ਇਹ ਟੋਭਾ ਸੀ, ਮੈਂ ਸਮਝਦਾ ਵੀ ਇਹ ਸਾਡੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਤੇ ਸਰਦਾਰ ਕੁਲਵੰਤ ਸਿੰਘ ਦੀ ਐਡਵਾਈਸ, ਉਹਦੇ ਤੇ ਇਹ ਜਿਹੜੀ ਮੂੰਹ ਢੱਕ ਕੇ ਲੰਘਣ ਵਾਲੀ ਚੀਜ਼ ਸੀ, ਅੱਜ ਲੋਕਾਂ ਦੇ ਸੈਰ ਕਰਨ ਵਾਲੀ ਚੀਜ਼ ਸੈਰਗਾਹ ਬਣਾ ਦਿੱਤੀ। ਜਿਹੜਾ ਗੰਦਗੀ ਦਾ ਸਭ ਤੋਂ ਵੱਡਾ
ਕਰਦਾ ਹੈ। ਇੱਕ ਵਾਰੀ ਫੇਰ ਜਿਹੜਾ ਇਹ 1.75 ਕਰੋੜ ਰੁਪਏ ਦੀ ਲਾਗਤ ਦੇ ਨਾਲ ਟੋਭਾ ਬਣਿਆ ਹੈ, ਤੁਹਾਨੂੰ ਸਮਰਪਿਤ ਵੀ ਕਰਦੇ ਹਾਂ ਔਰ ਤੁਹਾਨੂੰ ਬੇਨਤੀ ਵੀ ਕਰਦੇ ਹਾਂ ਕਿ ਤੁਹਾਡੀ ਜ਼ਿੰਮੇਵਾਰੀ ਆ ਵੀ ਇਹਨੂੰ ਸਾਫ਼ ਰੱਖਣਾ, ਸੁਥਰਾ ਰੱਖਣਾ ਤੇ ਇਹਦੀ ਜਿਹੜੀ ਸਾਂਭ ਸੰਭਾਲ ਹੈ ਆਪਣੇ ਖੁਦ ਤੁਸੀਂ ਆਪ ਕਰਨੀ ਹੈ। ਸਰਕਾਰ ਦਾ ਟੋਭਾ ਨਹੀਂ, ਇਹ ਤੁਹਾਡਾ ਆਪਣਾ ਟੋਭਾ ਹੈ। ਤੇ ਹੁਣੇ ਹੁਣੇ ਮੈਂ ਚੀਫ ਇੰਜੀਨੀਅਰ ਸਾਹਿਬ ਨੂੰ ਕਿਹਾ ਵੀ ਇਹਦੇ ਵਿੱਚ ਇੱਕ ਫੁਆਰਾ, ਕਿਉਂਕਿ ਇਹਦੇ ਵਿੱਚ ਮੱਛੀਆਂ ਛੱਡਣੀਆਂ ਨੇ ਤੇ ਮੱਛੀਆਂ ਖਾਣ ਵੱਲ ਵੀ ਧਿਆਨ ਘੱਟ ਦਿਓ ਕਿਤੇ, ਉਹਨਾਂ ਨੂੰ ਮਾੜੀਆਂ ਜੀਣ ਦਾ ਮੌਕਾ ਵੀ ਦੇਣਾ ਆਪਾਂ ਨੇ। ਤੇ ਮੱਛੀਆਂ ਵਾਸਤੇ ਜ਼ਰੂਰੀ ਆ ਵੀ ਉਹ ਆਕਸੀਜਨ ਆ ਜਿਹੜੀ ਉਹ ਹੋਵੇ, ਤੇ ਉਹਦੇ ਲਈ ਫਿਰ ਜ਼ਰੂਰੀ ਆ ਵੀ ਇੱਕ ਫੁਆਰਾ ਜਿਹੜਾ ਉਹ ਲਗਾਇਆ ਜਾਵੇ। ਤੇ ਬਹੁਤ ਜਲਦੀ ਆ ਜਿਹੜਾ ਇੱਥੇ ਇੱਕ ਫਾਊਂਟੇਨ, ਜਿਹਨੂੰ ਫੁਆਰਾ ਕਹਿੰਦੇ ਆ ਆਪਾਂ, ਉਹ ਵੀ ਲੱਗ ਜਾਊਗਾ ਤੇ ਨਾਲੇ ਦੇਖਣ ਨੂੰ ਵੀ ਸੋਹਣਾ ਲੱਗੂਗਾ, ਤੁਸੀਂ ਉਹਨੂੰ ਇੰਜੋਏ ਵੀ ਕਰੋਗੇ ਤੇ ਮੱਛੀਆਂ ਦੀ ਜਾਨ ਵਾਸਤੇ ਵੀ ਉਹ ਬਿਹਤਰ ਸਿੱਧ ਹੋਊਗਾ। ਇੱਕ ਵਾਰੀ ਫਿਰ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਯਕੀਨ ਦਿਵਾਉਂਦਾ ਵੀ ਤੁਸੀਂ, ਹਾਂ, ਉਹ ਇੱਕ ਹੋਰ ਮੰਗ ਆਈ ਹੈ ਵੀ ਰੇਲਿੰਗ ਜਿਹੜੀ ਹੈ ਲਾਉਣੀ ਹੈ, ਜਿਹੜੀ ਆਪਾਂ ਫੁੱਟਪਾਥ ਬਣਾਇਆ, ਤਾਂ ਕਿ ਬੱਚੇ ਕਿਤੇ ਟੋਭੇ ਦੇ ਵਿੱਚ ਨਾ ਡਿੱਗ ਜਾਣ, ਤੇ ਉਹ ਬੜੀ ਜਲਦੀ ਹੈ ਰੇਲਿੰਗ ਦਾ ਕੰਮ ਆ ਜਿਹੜਾ ਮੇਰਾ ਖਿਆਲ ਆ ਉਹ ਸ਼ੁਰੂ ਕਰਵਾ ਦੇਣਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਹ ਸਨ ਸਾਡੇ ਹਲਕੇ ਦੇ MLA ਸਾਹਿਬ। ਪਰਮਿੰਦਰ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਉਹ ਧੰਨਵਾਦ ਕਰਨਗੇ MLA ਸਾਹਿਬ ਦਾ। ਪਰਮਿੰਦਰ ਸਿੰਘ ਜੀ ਸੋਹਾਣਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। 2 ਮਿੰਟ ਬੈਠ ਕੇ, 1 ਮਿੰਟ। ਟੋਭਾ ਆ, ਬਹੁਤ ਸੋਹਣਾ ਬਣ ਗਿਆ ਆ। ਬਹੁਤ ਬਹੁਤ ਧੰਨਵਾਦ ਆ। ਤੁਹਾਡੀ ਗੱਲ ਕਰਨੀ ਹੈ, ਬੈਠੋ ਤਾਂ ਸਹੀ। ਗੱਲ ਏਦਾਂ ਆ ਕੁਲਵੰਤ ਸਾਹਿਬ ਜੀ, ਸਰ ਉਹ ਸਾਹਮਣੇ ਨਾ ਆਂਗਣਵਾੜੀ ਆ, ਉਹਦੀ ਛੱਤ ਗਿਰਨ ਵਾਲੀ ਆ, ਇੱਥੇ ਵਿੱਚ ਬੈਠੇ ਹੁੰਦੇ ਬੱਚੇ। ਜਾਂ ਜੇ ਨਹੀਂ ਬਣਵਾ ਸਕਦੇ, ਸਾਨੂੰ ਢਾਹਣ ਦੇ ਆਰਡਰ ਦੇ ਦਿਓ, ਅਸੀਂ ਉਹਦੀ ਛੱਤ ਹੀ ਢਾਹ ਦਈਏ, ਕਿਉਂਕਿ ਬੱਚਿਆਂ ਦੇ ਉੱਤੇ ਨਾ ਗਿਰ ਜੇ। ਤੇ ਇੱਕ ਕਿਰਪਾ ਹੋਰ ਕਰ ਦਿਓ, ਇਹ ਸਾਡਾ ਜਿਹੜਾ ਮਹੱਲਾ ਹੈਗਾ ਆ, ਇੱਥੇ ਜਿਹੜੇ ਟਰਾਂਸਫਾਰਮ ਲੱਗੇ ਉਹਨਾਂ ਦਾ ਲੋਡ ਹੈਗਾ ਬਹੁਤ ਜ਼ਿਆਦਾ, ਫਿਊਜ਼ ਬਹੁਤ ਉੱਡਦੇ ਆ, ਤੇ ਜੇ ਦੋ ਟਰਾਂਸਫਾਰਮ ਇੱਥੇ ਰਖਵਾ ਦਿਓ ਤਾਂ ਬਹੁਤ ਕਿਰਪਾ ਹੋਵੇਗੀ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਪਹਿਲੇ ਤਾਂ ਚੰਦੂ ਮਾਜਰਾ ਜੀ, ਤੁਹਾਨੂੰ ਪਤਾ ਹੀ, ਮੈਂ ਪਿਛਲੀ ਵਾਰ ਵੀ ਕਿਹਾ ਸੀਗਾ ਕਿ ਦੋ ਵਾਰੀ ਇੱਥੇ ਟੱਕ ਲਾ ਗਏ ਸੀਗੇ, ਬਹੁਤ ਕੁਝ ਕਰ ਗਏ ਸੀ, ਸਵਾਹ ਨਹੀਂ ਲਾਈ। ਠੀਕ ਆ, ਅਸੀਂ ਮੈਂ ਉਦੋਂ ਵੀ ਕਿਹਾ ਸੀ ਕਰਕੇ ਦਿਖਾ ਲਓ, ਤੇ ਇਹਨਾਂ ਨੇ ਕਰਕੇ ਦਿਖਾਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਬਾਅਦ ਵਿੱਚ ਪਤਾ ਚੱਲਦਾ ਜਦ ਵੋਟ ਇੰਨੀ ਕੁ ਪੈਂਦੀ। ਤੇ ਇਸ ਕਰਕੇ ਤਾਰੀਫ ਦੇ ਨਾਲ ਨਾਲ ਇਹ ਵੀ ਜ਼ਰੂਰੀ ਹੈ ਵੀ ਗਲਤੀਆਂ ਦਾ ਦੱਸਣਾ ਜਿਹੜਾ ਬਹੁਤ ਜ਼ਰੂਰੀ ਹੈ। ਸਾਡੇ ਅਤਰੀ ਜੀ ਸਾਨੂੰ ਹਮੇਸ਼ਾ ਹੀ ਇਸ ਗੱਲੋਂ ਜਾਣੂ ਕਰਾਉਂਦੇ ਰਹਿੰਦੇ ਨੇ, ਮੈਂ ਇਹਨਾਂ ਦਾ ਧੰਨਵਾਦੀ ਵੀ ਹਾਂ। ਔਰ ਨਾਲ ਹੀ ਫਿਰ ਬੰਤ ਸਿੰਘ ਸਾਡੇ ਪੂਰੇ ਸੇਵਾਦਾਰ ਨੇ, ਪਾਰਟੀ ਦੇ ਹਰ ਵੇਲੇ ਲੱਗੇ ਰਹਿੰਦੇ ਨੇ। ਸ਼ਾਇਦ ਟੋਭੇ ਦੇ ਬਾਰੇ ਇਹ ਵੀ ਵਿਚਾਰੇ ਭੱਜ ਦੌੜ ਕਰਦੇ ਰਹੇ ਵੀ ਯਾਰ ਕਿਤੇ ਕੋਈ ਦੱਬ ਨਾ ਲਵੇ, ਇਹਨਾਂ ਨੇ ਵੀ ਬੜੀ ਕੋਸ਼ਿਸ਼ ਕੀਤੀ। ਤੇ ਨਾਲ ਪਰਮਿੰਦਰ ਸਿੰਘ ਨੌਜਵਾਨ ਆਗੂ ਨੇ, ਆਮ ਆਦਮੀ ਪਾਰਟੀ ਦੀ ਸੇਵਾ ਕਰ ਰਹੇ ਨੇ। ਤੇ ਕੁਲਵੰਤ ਕੌਰ ਕੋਮਲ ਜੀ, ਉਹ ਵੀ ਬੈਠੇ ਨੇ, ਤੇ ਗੁਰਦਰਸ਼ਨ ਸਿੰਘ ਜੀ, ਤੇ ਨਾਲ ਸਾਡੀ ਜਿਹੜੇ ਬੈਠੇ ਨੇ APRO, ਇਹ ਸਰਕਾਰੀ ਨੇ ਤੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਚੋਂ ਆਉਂਦੇ ਨੇ, ਤੇ ਜਿਹੜੇ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਜਾਂ ਸਰਕਾਰ ਦੇ ਜੋ ਵੀ ਕੰਮ ਕਰਦੀ ਆ ਜਾਂ ਇੱਦਾਂ ਦੇ ਫੰਕਸ਼ਨ ਕਰਦੀ ਆ, ਉਹ ਲੋਕਾਂ ਤੱਕ ਅਖਬਾਰਾਂ ਰਾਹੀਂ ਤੇ ਮੀਡੀਆ ਰਾਹੀਂ ਪਹੁੰਚਾਉਂਦੇ ਨੇ, ਉਹ ਵੀ ਬੈਠੇ ਨੇ। ਤੇ ਵੱਡੀ ਗਿਣਤੀ ਦੇ ਵਿੱਚ ਪ੍ਰੈਸ ਵੀ ਆਈ ਹੋਈ ਹੈ ਤੇ ਨਾਲ ਮੌਲੀ ਤੋਂ ਸਰਪੰਚ ਸਿੰਘ ਅਵਤਾਰ ਜੀ ਬੈਠੇ ਨੇ ਤੇ ਮੇਰੇ ਨਾਲ ਸਮੁੱਚੀ ਟੀਮ ਆ, ਜਥੇਦਾਰ ਜੀ ਬੈਠੇ ਨੇ, ਬਹਿਰਮਪੁਰ ਤੋਂ ਸਰਪੰਚ ਸਾਹਿਬ, ਹੋਰ ਵੀ ਬੜੇ ਸਤਿਕਾਰਯੋਗ ਆਗੂ, ਸਤਿਕਾਰਯੋਗ ਬੰਦੇ ਇੱਥੇ ਨੰਬਰਦਾਰ, ਪੰਚ, ਸਰਪੰਚ ਬੈਠੇ ਨੇ, ਜਿਨ੍ਹਾਂ ਦਾ ਮੈਂ ਨਾਂ, ਇੰਨੀ ਲੰਬੀ ਲਿਸਟ ਹੈ, ਉਹ ਲੈ ਨਹੀਂ ਸਕਦੇ, ਤੁਸੀਂ ਮੈਨੂੰ ਮਾਫ ਕਰ ਦਿਓ। ਤੇ ਆਪਾਂ ਸਭ ਤੋਂ ਪਹਿਲਾਂ ਆਓ ਫਿਰ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਵਧਾਈਆਂ, ਮੁਬਾਰਕਾਂ, ਖਾਸ ਕਰਕੇ ਜਿੰਨੇ ਸੋਹਾਣੇ ਦੇ ਲੋਕ ਨੇ ਇੱਥੇ, ਇੱਕ ਨਵੀਂ ਪਿਰਤ ਜਿਹੜੀ ਪਈ ਹੈ, ਇੱਕ ਨਵਾਂ ਕੰਮ ਆ ਜਿਹੜਾ ਉਹ ਹੋਇਆ ਵੀ ਟੋਭੇ ਦਾ ਨਵੀਨੀਕਰਨ ਜਿਹੜਾ ਹੋਇਆ, ਔਰ ਹੋਇਆ ਵੀ ਬਹੁਤ ਹੀ ਅਤੀ ਆਧੁਨਿਕ ਜਿਹੜੀਆਂ ਟੈਕਨੋਲੋਜੀ ਤੇ ਸਹੂਲਤਾਂ ਦੇ ਨਾਲ।
ਹੋਇਆ। ਔਰ ਤੁਸੀਂ ਸਾਰਿਆਂ ਨੇ ਦੇਖਿਆ ਹੋਊਗਾ ਵੀ ਮੇਰਾ ਖਿਆਲ ਨਹੀਂ ਵੀ ਸਾਡੇ ਮਿਊਨਿਸਪਲ ਕੌਂਸਲ ਦੇ ਜਿਹੜੇ ਅਫੀਸਰ ਨੇ ਤੇ ਜਿਹੜੇ ਮੁਲਾਜ਼ਮ ਨੇ, ਜਿਨ੍ਹਾਂ ਨੇ ਬਣਾਇਆ, ਐਸਟੀਮੇਟ ਤਿਆਰ ਕੀਤਾ ਤੇ ਫਿਰ ਜਿਨ੍ਹਾਂ ਨੇ ਇਹਨੂੰ ਇੰਪਲੀਮੈਂਟ ਕੀਤਾ ਠੇਕੇਦਾਰ, ਉਹਨਾਂ ਦੀ ਤਾਰੀਫ ਕੀਤੇ ਤੋਂ ਬਿਨਾਂ ਨਹੀਂ ਤੁਸੀਂ ਰਹਿ ਸਕਦੇ, ਕਿਉਂਕਿ ਜਿਹੜਾ ਚੰਗਾ ਕੰਮ ਹੈ ਉਹਦੀ ਤਾਰੀਫ ਆ ਜਿਹੜੀ ਉਹ ਹੋ ਵੀ ਜਾਂਦੀ ਹੈ ਤੇ ਕਰਨੀ ਜ਼ਰੂਰੀ ਵੀ ਆ, ਕਿਉਂਕਿ ਜੇ ਆਪਾਂ ਚੰਗੇ ਕੰਮ ਦੀ ਤਾਰੀਫ ਨਹੀਂ ਕਰਾਂਗੇ ਤਾਂ ਫਿਰ ਇਨਕਰੇਜਮੈਂਟ ਨਹੀਂ ਮਿਲੂਗੀ, ਹੌਸਲਾ ਬੁਲੰਦ ਨਹੀਂ ਹੋਊਗਾ, ਤੇ ਜੇ ਹੌਸਲਾ ਬੁਲੰਦ ਨਹੀਂ ਹੋਊਗਾ ਫਿਰ ਸਮਝ ਲਓ ਵੀ ਅੱਗੇ ਕੰਮ ਕਰਨ ਦੀ ਜਿਹੜੀ ਸ਼ਕਤੀ ਹੈ ਉਹ ਘੱਟ ਜਾਂਦੀ ਹੈ। ਜੇ ਆਪਾਂ ਸ਼ਾਬਾਸ਼ ਦੇਵਾਂਗੇ ਤਾਂ ਫਿਰ ਸ਼ਕਤੀ ਡਬਲ, ਤਿੰਨ ਗੁਣਾ, ਚਾਰ ਗੁਣਾ ਵੀ ਹੋ ਜਾਂਦੀ ਹੈ, ਤਾਂ ਕਿ ਫਿਰ ਇਹ ਜਿਹੜੀ ਤਰੱਕੀ ਆ ਹੋਰ ਵੀ ਜ਼ਿਆਦਾ ਹੋ ਜਾਂਦੀ ਹੈ ਤੇ ਸੌਖੀ ਹੋ ਜਾਂਦੀ ਆ। ਤੇ ਮੈਂ ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਧੰਨਵਾਦ ਵੀ ਕਰਦਾ ਪੂਰੇ ਸਟਾਫ ਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਦਾ ਇਹ ਟੋਭਾ ਸੀ ਜਿਹੜਾ, ਜਿਹਨੂੰ ਝੀਲ ਦਾ ਰੂਪ ਦਿੱਤਾ ਗਿਆ। ਜਿੱਥੇ ਹਰ ਵੇਲੇ ਗੰਦ ਹੁੰਦਾ ਸੀ ਤੇ ਲੋਕ ਇਹਨੂੰ ਕਬਜ਼ਾ ਵੀ ਕਰ ਲੈਣਾ ਸੀ। ਤੇ ਪੰਡਤ ਜੀ ਨੇ ਦੱਸਿਆ ਹੀ ਹੈ ਬਈ ਸਾਡੇ ਲੀਡਰ ਆਏ ਸੀ ਬਲਵੰਤ ਸਿੰਘ ਰਾਮੂਵਾਲੀਆ ਜੀ, ਉਹਨਾਂ ਨੇ ਕੋਈ ਮਤਾ ਹੀ ਪਵਾ ਲਿਆ ਸੀ ਕਿ ਇੱਥੇ ਜਿਹੜੇ ਫੱਟੀ ਚੱਕ ਦੇਣੇ ਨੇ, ਮਤਲਬ ਆਪਣੀ ਆਪਣਾ ਸੁਭਾਅ ਦੀ ਗੱਲ ਆ। ਚਲੋ, ਇਸ ਕਰਕੇ ਮੈਂ ਲੋਕਾਂ ਨੂੰ ਇਹ ਗੱਲ ਦੀ ਅਪੀਲ ਕਰਦਾ ਵੀ ਜਿਹੜੇ ਨਾਲੀਆਂ, ਗਲੀਆਂ, ਸੜਕਾਂ, ਜਿਹੜੇ ਇਹ ਸ਼ਾਮਲਾਤਾਂ ਨੇ, ਟੋਭੇ ਨੇ, ਇਹਨਾਂ ਨੂੰ ਐਵੇਂ ਨਾ ਸਮਝੋ, ਇਹ ਸਾਡੇ ਜੀਵਨ ਦਾ ਇੱਕ ਬਹੁਤ ਵੱਡਾ ਅੰਗ ਨੇ। ਜੇ ਇਹ ਨਹੀਂ ਰਹਿਣਗੇ ਤਾਂ ਸਾਡਾ ਜੀਵਨ ਵੀ ਨਹੀਂ ਰਹੂਗਾ। ਜੇ ਐਨਵਾਇਰਮੈਂਟ ਨਹੀਂ ਰਹੂਗਾ, ਵਾਤਾਵਰਨ ਨਹੀਂ ਰਹੂਗਾ, ਅਸੀਂ ਸਾਰੇ ਦੱਬ ਲਾਂਗੇ, ਅਸੀਂ ਸਾਰਿਆਂ ਨੂੰ ਕੰਕਰੀਟ ਬਣਾ ਦਾਂਗੇ, ਅਸੀਂ ਦਰਖਤ ਕੱਟ ਦਿਆਂਗੇ, ਚਾਰੇ ਪਾਸੇ ਗੰਦ ਫੈਲ ਜਾਊਗਾ, ਬਿਮਾਰੀਆਂ ਫੈਲ ਜਾਣਗੀਆਂ। ਤੇ ਆਪਾਂ ਇਹ ਨਾ ਸਮਝੀਏ ਵੀ ਅਸੀਂ ਇਹਨਾਂ ਨੂੰ ਖਤਮ ਕਰਕੇ ਆਪ ਜਿਉਂਦੇ ਰਹਿ ਲਾਂਗੇ ਜਾਂ ਆਉਣ ਵਾਲੀ ਜਨਰੇਸ਼ਨ ਨੂੰ ਕੋਈ ਸੁੱਖ ਦੇ ਕੇ ਜਾਵਾਂਗੇ। ਆਪਾਂ ਇਹ ਸਮਝੀਏ ਵੀ ਆਪਾਂ ਜੇ ਇਹ ਕੰਮ ਕਰਦੇ ਹਾਂ, ਜਿਹਦਾ ਪੂਰਾ ਜ਼ੋਰ ਹੈ ਲੱਗਿਆ ਹੋਇਆ ਪੂਰੇ ਮੁਹਾਲੀ 'ਚ ਵੀ, ਮੈਂ ਕਈ ਵਾਰ ਜਦੋਂ ਬੈਠਦਾ ਹੁੰਦਾ, ਗੱਲ ਕਰਦਾ ਹੁੰਦਾ ਤਾਂ ਸਾਰਿਆਂ ਨੂੰ ਇਹ ਗੱਲ ਕਹਿੰਦਾ ਹੁੰਦਾ ਵੀ ਸਾਡੇ ਦਿਮਾਗ 'ਚ ਇੱਕ ਗੱਲ ਪੈ ਗਈ ਆ ਵੀ ਸਾਡਾ ਪਲਾਟ ਭਾਵੇਂ ਕਨਾਲ ਦਾ ਹੋਵੇ, ਭਾਵੇਂ 300 ਗਜ ਦਾ ਹੋਵੇ, ਭਾਵੇਂ 500 ਗਜ ਦਾ ਹੋਵੇ, ਭਾਵੇਂ 100 ਗਜ ਦਾ, ਭਾਵੇਂ 10 ਕਨਾਲ ਦਾ ਹੋਵੇ, ਜਦ ਤੱਕ ਅਸੀਂ ਸੜਕ ਦਾ ਬਰਮ ਨਹੀਂ ਦੱਬ ਲੈਂਦੇ, ਉਦੋਂ ਤੱਕ ਸਾਨੂੰ ਸਵਾਦ ਜਿਹਾ ਨਹੀਂ ਆਉਂਦਾ। ਸਾਨੂੰ ਲੱਗਦਾ ਵੀ ਯਾਰ ਇਹ ਅਧੂਰਾ ਕੰਮ ਆ। ਮੈਂ ਹਰੇਕ ਨੂੰ ਬੇਨਤੀ ਕਰਦਾ ਹੁੰਦਾ ਵੀ ਇਹ ਕੰਮਾਂ ਤੋਂ ਆਪਾਂ ਬਚੀਏ ਤੇ ਬਚਣ ਦੇ ਨਾਲ ਆਪਾਂ ਖੁਦ ਨੂੰ ਬਚਾਂਗੇ, ਜਨਰੇਸ਼ਨ ਨੂੰ ਵੀ ਬਚਾਵਾਂਗੇ ਤੇ ਆਪਣਾ ਸ਼ਹਿਰ ਤੇ ਪਿੰਡ ਆ ਜਿਹੜਾ, ਉਹਦੀ ਖੂਬਸੂਰਤੀ ਨੂੰ ਵੀ ਜਿਹੜਾ ਕਾਇਮ ਆ ਉਹ ਰੱਖਾਂਗੇ। ਮੈਂ ਇਸ ਟੋਭੇ ਦੀ ਇੰਨੀ ਵਧੀਆ ਨਵੀਨੀਕਰਨ ਕਰਨ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਇੱਕ ਵਾਰੀ ਫੇਰ ਵਧਾਈ ਦਿੰਦਾ ਔਰ ਤੁਹਾਨੂੰ ਯਕੀਨ ਦਿਵਾਉਂਦਾ ਵੀ ਜਿਹੜਾ ਇੱਕ ਦੂਸਰਾ ਟੋਭਾ ਇੱਥੇ ਹੈ, ਉਹ ਵੀ ਬਹੁਤ ਜਲਦੀ ਉਹਦਾ ਨਵੀਨੀਕਰਨ ਕੀਤਾ ਜਾਊਗਾ। ਤੇ ਇੱਕ ਰਾਏਪੁਰ ਖੁਰਦ ਦੇ ਵਿੱਚ ਵੀ ਮੈਂ ਟੋਭਾ ਬਣਾਇਆ, ਤੁਸੀਂ ਜਾ ਕੇ ਦੇਖੋਗੇ, ਮੈਂ ਆਪਣੇ ਹੀ ਲਾਗਤ ਦੇ ਨਾਲ ਉੱਥੇ ਟੋਭੇ ਨੂੰ ਤਿਆਰ ਕਰਾਇਆ ਬਕਾਇਦਾ ਤੌਰ ਤੇ। ਉੱਥੇ ਵੀ ਜਾ ਕੇ ਪੰਡਤ ਜੀ ਤੁਸੀਂ ਜ਼ਰੂਰ ਕਿਸੇ ਵੇਲੇ ਦੇਖੋ, ਤੇ ਬਹੁਤ ਹੀ ਖੂਬਸੂਰਤ ਟੋਭਾ ਅਸੀਂ ਜਿਹੜਾ ਜਿੱਥੇ ਗੰਦ ਪਿਆ ਹੋਇਆ ਸੀ ਉਹਨੂੰ ਸਾਫ਼ ਸੁਥਰਾ ਬਣਾ ਕੇ ਲੋਕਾਂ ਦੇ ਸੈਰ ਕਰਨ ਲਈ ਜਗ੍ਹਾ ਜਾਂ ਬੈਠਣ ਉੱਠਣ ਲਈ ਜਗ੍ਹਾ ਜਿਹੜੀ ਉਹ ਬਣਾਈ ਆ। ਤਾਂ ਆਪਾਂ ਸਾਰੇ ਹੀ ਹੰਭਲਾ ਮਾਰਾਂਗੇ ਤਾਂ ਇਹ ਜਿਹੜੇ ਚੰਗੇ ਕੰਮ ਨੇ ਇਹ ਸਾਰੇ ਹੌਲੀ ਹੌਲੀ ਕਰਕੇ ਆਪਾਂ ਨੇਪਰੇ ਚਾੜਾਂਗੇ। ਤੁਸੀਂ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਆ ਤੇ ਮੈਨੂੰ ਤੁਸੀਂ ਆਪਣਾ ਸੇਵਾਦਾਰ ਥਾਪਿਆ, ਤੇ ਮੇਰੀ ਕੋਸ਼ਿਸ਼ ਹੈ ਹੁੰਦੀ ਆ ਵੀ ਹਰ ਇੱਕ ਤਰੀਕੇ ਦਾ ਕੰਮ, ਹਰ ਇੱਕ ਡਿਵੈਲਪਮੈਂਟ ਦਾ ਕੰਮ ਜਿਹੜਾ ਲੋਕਾਂ ਨੂੰ ਜ਼ਰੂਰਤ ਹੋਵੇ ਜਿਸ ਦੀ, ਉਹਨੂੰ ਮੈਂ ਪੂਰਾ ਕਰਾ ਸਕਾਂ। ਤੇ ਮੈਂ ਕਾਫੀ ਕੋਸ਼ਿਸ਼ 'ਚ ਕਾਮਯਾਬ ਵੀ ਹੋਇਆ ਤੇ ਕਿਤੇ ਨਾ ਕਿਤੇ ਨਾਕਾਮਯਾਬੀ ਵੀ ਮਿਲ ਜਾਂਦੀ ਹੈ, ਕਿਉਂਕਿ ਸਰਕਾਰੀ ਸਿਸਟਮ ਵੀ ਇੱਦਾਂ ਦਾ ਹੈ, ਫੰਡਾਂ ਦੀ ਵੀ ਕਿਤੇ ਨਾ ਕਿਤੇ ਘਾਟ ਆ ਜਾਂਦੀ ਹੈ। ਪਰ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਹਰ ਤਰੀਕੇ ਦੇ ਨਾਲ ਜਿਹੜੀ ਹੈ ਡਿਵੈਲਪਮੈਂਟ ਕੀਤੀ ਜਾਵੇ। ਤੇ ਝੂਠ ਬੋਲਣਾ ਤੇ ਲੋਕਾਂ ਨੂੰ ਲਾਰੇ ਲੱਪੇ ਲਾਉਣ ਦੀ ਮੇਰੀ ਆਦਤ ਜਥੇਦਾਰ ਜੀ ਤੁਹਾਨੂੰ ਪਤਾ ਹੈ ਨਹੀਂ ਜਮਾਂ ਹੀ। ਤੇ ਇਸ ਕਰਕੇ ਜਿੰਨਾ ਕੁ ਕੰਮ ਮੈਂ ਕਰ ਸਕਦਾ ਉਦੋਂ ਮੈਂ ਘੱਟ ਹੀ ਦੱਸਦਾ ਤੇ ਵੱਧ ਕਰਕੇ ਦਿਖਾਉਣ ਦੀ ਜਿਹੜੀ ਆ ਉਹ ਮੇਰੀ ਕੋਸ਼ਿਸ਼ ਹੁੰਦੀ ਆ। ਤੇ ਅਤਰੀ ਸਾਹਿਬ ਨੇ ਤੇ ਪਟਵਾਰੀ ਜੀ ਨੇ ਡਿਮਾਂਡਸ ਵੀ ਕੀਤੀਆਂ ਨੇ ਕੁਛ ਨਾ ਕੁਛ, ਤੇ ਮੈਨੂੰ ਇਹ ਲੱਗਦਾ ਵੀ ਇਹ ਕੰਮ ਪਹਿਲਾਂ ਹੀ ਆਲਰੇਡੀ ਪਾਈਪਲਾਈਨ ਦੇ ਵਿੱਚ ਨੇ। ਤੇ ਮੈਂ ਪੰਡਤ ਜੀ ਨੂੰ ਦੱਸ ਦਿੰਦਾ ਵੀ ਜਿਹੜੀ ਪਾਈਪਲਾਈਨ ਦੀ ਉਹਨਾਂ ਨੇ ਗੱਲ ਕੀਤੀ ਆ ਪਾਣੀ ਦੀ, ਨਹਿਰੀ ਪਾਣੀ ਦੀ, ਇਹ ਬੜੀ ਦੇਰ ਤੋਂ ਪਹਿਲਾਂ ਹੀ ਮੇਰੇ ਨਾਲ ਗੱਲ ਚੱਲ ਰਹੀ ਹੈ ਮੌਲੀ ਪਿੰਡ ਵਾਸਤੇ, ਸੋਹਾਣੇ ਪਿੰਡ ਵਾਸਤੇ। ਤੇ ਬੜੀ ਜਲਦੀ ਜਿਹੜੀ ਆ ਇਹ ਕੰਮ ਪਾਣੀ ਜਿਹੜਾ ਮਿਲਣਾ ਸ਼ੁਰੂ ਹੋ ਜਾਊਗਾ, ਕਿਉਂਕਿ ਸੋਹਾਣੇ ਦੇ ਵਿੱਚ 50 ਲੱਖ ਦੀ, 60 ਲੱਖ ਦੀ ਲਾਗਤ ਦੇ ਨਾਲ ਆਲਰੇਡੀ ਪਾਈਪ ਆ ਜਿਹੜੀ ਉਹ ਪੈ ਰਹੀ ਹੈ ਤੇ ਬੜੀ ਜਲਦੀ ਪਾਣੀ ਆ ਜਿਹੜਾ ਇਹ ਸੋਹਾਣੇ ਨੂੰ ਮਿਲਣਾ ਜਿਹੜਾ ਇਹ ਸ਼ੁਰੂ ਹੋ ਜਾਊਗਾ। ਉਸ ਤੋਂ ਪਹਿਲਾਂ ਕੁੰਭੜਾ, ਮੁਹਾਲੀ ਪਿੰਡ ਤੇ ਹੋਰ ਜਿਹੜੇ ਪਿੰਡ ਮੁਹਾਲੀ ਦੇ ਵਿੱਚ ਪੈਂਦੇ ਸੀ, ਮੈਂ ਪਹਿਲੇ ਉਹਨਾਂ ਨੂੰ ਨਹਿਰ ਦੇ ਪਾਣੀ ਦੇ ਨਾਲ ਜੁੜਵਾ ਚੁੱਕਿਆ ਤੇ ਇਹ ਵੀ ਬੜੀ ਜਲਦੀ ਨਹਿਰ ਦੇ ਪਾਣੀ ਨਾਲ ਜੋੜ ਦਿੱਤਾ ਜਾਊਗਾ। ਔਰ ਦੂਸਰੀ ਗੱਲ ਰਹੀ ਸੀਵਰੇਜ ਦੀ, ਉਹ ਵੀ ਦੇਖਦੇ ਹਾਂ ਵੀ ਕਿੱਥੇ ਕਿਤੇ ਨਾ ਕਿਤੇ ਕੋਈ ਲੱਗਦਾ ਇੱਦਾਂ ਦੀ ਗੱਲ ਵੀ ਜਿੱਥੇ ਪਾਈਪ ਛੋਟੀ ਪਈ ਹੋਈ ਆ। ਸਾਡੇ ਚੀਫ ਇੰਜੀਨੀਅਰ ਬੱਤਾ ਜੀ ਬੈਠੇ ਨੇ, ਕਮਿਸ਼ਨਰ ਸਾਹਿਬ ਬੈਠੇ ਨੇ, ਮੈਂ ਇਹਨਾਂ ਨੂੰ ਬੇਨਤੀ ਕਰਦਾ, ਇਹਨੂੰ ਬੇਨਤੀ ਮੰਨ ਲਓ, ਭਾਵੇਂ ਤੁਸੀਂ ਹੁਕਮ ਮੰਨ ਲਓ, ਹੁਕਮ ਮੰਨ ਲਿਓ ਵੀ ਤੁਸੀਂ ਇਹਦੀ ਸਰਵੇ ਕਰਾ ਕੇ ਵੀ, ਕਿਉਂਕਿ ਅਤਰੀ ਜੀ ਦੇ ਦੱਸਣ ਦੇ ਮੁਤਾਬਕ ਤੁਹਾਨੂੰ ਪਤਾ ਹੀ ਹੈ ਵੀ ਪੀਜੀ ਤਾਂ ਹੁਣ ਆਪਣੇ ਦਿਮਾਗ 'ਚ ਪੈ ਗਿਆ ਕਿ ਬਣਾਉਣੇ ਹੀ ਬਣਾਉਣੇ ਨੇ। ਪਿੰਡ ਖਤਮ ਹੋ ਗਏ, ਪਿੰਡਾਂ ਦਾ ਕਲਚਰ ਖਤਮ ਹੋ ਗਿਆ, ਪਿੰਡ ਪਿੰਡ ਨਹੀਂ ਰਹੇ ਹੈਗੇ, ਸਾਰਿਆਂ ਨੇ ਉੱਚੀਆਂ ਉੱਚੀਆਂ ਬਿਲਡਿੰਗਾਂ ਬਣਾ ਕੇ ਪੀਜੀ ਆਪਣੇ ਬਣਾ ਲਏ ਨੇ ਤੇ ਆਪਾਂ ਵੇਚ ਕੇ ਇੱਧਰ ਉੱਧਰ ਚਲੇ ਗਏ ਨੇ। ਤੇ ਜਿਹਦਾ ਨੁਕਸਾਨ ਜਿਹੜਾ ਉਹ ਇਹ ਹੋ ਰਿਹਾ, ਜਿਹੜੇ ਪਾਣੀ ਦੀ ਗੱਲ ਇਹ ਕਰ ਰਹੇ ਨੇ, ਅਤਰੀ ਜੀ ਕਰ ਰਹੇ ਨੇ, ਪਾਣੀ ਦੀ ਘਾਟ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਇਸ ਕਰਕੇ ਹੋ ਰਹੀ ਹੈ ਬਈ ਪਿੰਡ ਦੀ ਆਬਾਦੀ 15,000 ਲਿਖਤੀ ਰੂਪ ਦੇ ਵਿੱਚ, ਉੱਥੇ ਟਿਊਬਵੈੱਲ ਲੱਗ ਸਕਦੇ ਨੇ ਤਿੰਨ, ਲੇਕਿਨ ਅਸਲ ਦੇ ਵਿੱਚ ਪਿੰਡ ਦੀ ਆਬਾਦੀ ਹੈਗੀ 50,000।
ਹੁਣ ਤਿੰਨ ਟਿਊਬਵੈੱਲ ਅਸੀਂ ਤੋਂ ਵੱਧ ਅਸੀਂ ਲਾ ਨਹੀਂ ਸਕਦੇ, ਕਿਉਂਕਿ ਆਬਾਦੀ ਦੇ ਨਾਲ ਉਹਨਾਂ ਨੂੰ ਅਟੈਚ ਕੀਤਾ ਹੈ ਤੇ ਆਪਾਂ ਨੇ ਪੀਜੀਆਂ ਨੂੰ ਦੇ ਕੇ ਆਬਾਦੀ ਇੰਨੀ ਜ਼ਿਆਦਾ ਵਧਾ ਲਈ ਹੈ, ਜਿਹਦੇ ਕਰਕੇ ਪਾਣੀ ਦੀ ਕਿੱਲਤ ਆ ਜਿਹੜੀ ਉਹ ਪਿੰਡ ਵਾਲਿਆਂ ਨੂੰ ਆ ਰਹੀ ਹੈ। ਪੀਜੀ ਵਾਲੇ ਤਾਂ ਫੇਰ ਵੀ ਮੋਟਰਾਂ ਮੋਟਰਾਂ ਲਾ ਕੇ ਆਪਣਾ ਪਾਣੀ ਵਾਧੂ ਖਿੱਚ ਲੈਂਦੇ ਨੇ। ਤਾਂ ਇਸ ਕਰਕੇ ਆਪਾਂ ਕਿਤੇ ਨਾ ਕਿਤੇ ਆਪਾਂ ਵੀ ਸਰਕਾਰ ਨੂੰ ਭਾਵੇਂ ਆਪਾਂ ਦੋਸ਼ ਦਈਏ, ਕਿਤੇ ਨਾ ਕਿਤੇ ਆਪਾਂ ਵੀ ਇਸ ਗੱਲ ਲਈ ਜ਼ਿੰਮੇਵਾਰ ਆ। ਜਿਹੜੀਆਂ ਘਾਟਾਂ ਘੂਟਾਂ ਸਾਨੂੰ ਆ ਰਹੀਆਂ ਨੇ, ਉਹਦੇ ਲਈ ਸਾਨੂੰ ਆਪ ਵੀ ਜਿਹੜਾ ਹੈ ਉਹ ਚੁਕੰਨੇ ਜਿਹੜਾ ਹੋਣਾ ਪਊਗਾ। ਪੈਸਾ ਬਹੁਤ ਵੱਡੀ ਗੱਲ ਹੈ, ਪੈਸੇ ਦੇ ਬਿਨਾਂ ਕੋਈ ਚੀਜ਼ ਨਹੀਂ ਬਣਦੀ। ਭਾਵੇਂ ਸਾਨੂੰ ਧਾਰਮਿਕ ਬੰਦੇ ਜਾਂ ਜੋ ਵੀ ਸਾਨੂੰ ਸਾਡੇ ਧਰਮ ਪ੍ਰਚਾਰ ਦੇ ਬੰਦੇ ਨੇ ਕਹਿੰਦੇ ਨੇ ਬਈ ਪੈਸਾ ਹੈ ਜਿਹੜਾ ਇਹ ਕੁਛ ਨਹੀਂ ਹੈਗਾ, ਪਰ ਮੈਂ ਕਹਿੰਦਾ ਵੀ ਪੈਸੇ ਦੇ ਬਿਨਾਂ ਕੁਛ ਨਹੀਂ ਹੈਗਾ, ਪਰ ਪੈਸਾ ਵੀ ਸਾਰਾ ਕੁਛ ਨਹੀਂ ਹੁੰਦਾ। ਤੁਹਾਡੀ ਸੱਭਿਅਤਾ, ਕੋਈ ਕਲਚਰ, ਕੋਈ ਰਹਿਣ ਸਹਿਣ, ਉਹ ਵੀ ਵੱਡੀ ਗੱਲ ਆ। ਤਾਂ ਮਤਲਬ ਤੁਸੀਂ ਆਪਣੇ ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਕੀ ਦੇ ਕੇ ਜਾਣਾ, ਉਹ ਵੀ ਵੱਡੀ ਗੱਲ ਆ। ਸੋ ਮੇਰੀ ਬੇਨਤੀ ਹੈ ਵੀ ਇਕੱਲਾ ਪੈਸਾ ਹੀ ਨਾ ਮੁੱਖ ਰੱਖ ਕੇ ਆਪਾਂ ਇਸ ਗੱਲ ਵੱਲ ਵੀ ਧਿਆਨ ਰੱਖੀਏ ਵੀ ਆਪਣਾ ਪਿੰਡ, ਜਿਹੜਾ ਪਿੰਡ ਸੋਹਾਣਾ ਸੀ ਕਦੇ ਜਿਹੜਾ ਮੰਨਿਆ ਹੋਇਆ ਸੀ, ਅੱਜ ਕੀ ਹੈਗਾ। ਮੌਲੀ ਪਿੰਡ ਦੇ ਸਰਪੰਚ ਬੈਠਾ ਹੈ, ਕੀ ਮੌਲੀ ਪਿੰਡ ਹੈ ਅੱਜ ਉੱਦਾਂ ਦਾ ਜਿੱਦਾਂ ਦਾ ਤੋਂ 10 ਸਾਲ ਪਹਿਲਾਂ? ਇਹੀ ਹਾਲ ਗੁੰਬੜੇ ਦਾ, ਇਹੀ ਹਾਲ ਮਟੌਰ ਦਾ, ਇਹੀ ਹਾਲ ਕੰਬਾਲੇ ਦਾ, ਕੰਬਾਲੀ ਦਾ, ਸਾਰੇ ਦਾ ਇਹੀ ਹਾਲ ਹੈ। ਇਸ ਕਰਕੇ ਆਪਾਂ ਇਸ ਗੱਲ ਵੱਲ ਵੀ ਥੋੜ੍ਹਾ ਜਿਹਾ ਧਿਆਨ ਦਈਏ। ਤੇ ਬਿਜਲੀ ਦੀਆਂ ਤਾਰਾਂ ਬਾਰੇ ਪਟਰੀ ਜੀ ਮੈਂ ਤੁਹਾਨੂੰ ਦੱਸ ਦਿੰਦਾ, ਬੰਦੇ ਸਾਰੇ ਆਏ ਸੀ, ਉਹਨਾਂ ਨੇ ਕਿਸੇ ਨੇ ਪੋਲ ਨਹੀਂ ਲਵਾਇਆ, ਪੋਲ ਲੱਗਣਾ ਹੈ, ਕਿਉਂਕਿ ਪੋਲ ਲੱਗਣੇ ਨੇ, ਜਿਹੜੀਆਂ ਤਾਰਾਂ ਲਟਕਦੀਆਂ ਨੇ ਨਾ ਜੀ, ਉਹ ਪੋਲ ਲੱਗ ਕੇ ਉਹ ਤਾਰਾਂ ਨੇ ਨਵੇਂ ਸਿਰੇ ਬਣਾਉਣੀਆਂ ਤੇ ਫਿਰ ਕੋਈ, ਕਿਉਂਕਿ ਆਪਾਂ ਜਗ੍ਹਾ ਨਹੀਂ ਛੱਡੀ ਕੋਈ, ਸਾਰਿਆਂ ਦੇ ਬਾਹਰ 3-3 ਫੁੱਟ ਕੈਂਟੀਲੀਵਰ ਕੱਢ ਲਏ, ਵਾਧੇ ਕੱਢ ਲਏ ਤੇ ਗਲੀ ਸੜਕ ਰੱਲੀ ਨਹੀਂ, ਪੋਲ ਉੱਤੇ ਲੱਗ ਨਹੀਂ ਸਕਦਾ ਤੇ ਜਿਹੜੀਆਂ ਤਾਰਾਂ ਨੇ ਉਹ ਮਤਲਬ ਤਾਂ ਹੀ ਇਸੇ ਕਰਕੇ ਜਿਹੜੇ ਗੁੱਸੇ ਨੇ ਉਹ ਬਣੇ ਹੋਏ ਨੇ। ਕਿਤੇ ਨਾ ਕਿਤੇ ਟੈਕਨੀਕਲ ਜਿਹੜੀ ਪ੍ਰੋਬਲਮ ਹੈ। ਤੇ ਜਿਹੜਾ ਪਟਵਾਰੀ ਜੀ ਨੇ ਕਿਹਾ ਵੀ ਉਹ ਟੋਏ ਪਏ ਹੋਏ ਨੇ, ਉਹ ਮੇਰੇ ਖਿਆਲ ਹੈ ਬੱਤਾ ਜੀ ਦੇਖ ਲਓ, ਕੱਲ੍ਹ ਵੀ ਇੱਕ ਮੇਰੀ ਵੀਡੀਓ ਆਈ ਸੀ ਕਮਿਸ਼ਨਰ ਸਾਹਿਬ, ਤੇ ਉਹ ਵੀ ਭਰ ਦਿਓ। ਅੱਜ ਪਹਿਲਾਂ ਵੀ ਕੋਈ ਨਾ ਕੋਈ ਨੁਕਸਾਨ ਹੋ ਜਾਵੇ, ਕੋਈ ਬੰਦਾ ਕੋਈ ਮਿਸ ਹੈਪਨਿੰਗ ਹੋ ਜਾਵੇ, ਤੇ ਆਪਾਂ ਜਿੱਥੇ ਨਹੀਂ ਵੀ ਯੂਰਿਡਿਕਸ਼ਨ ਹੁੰਦੀ। ਕਮਿਸ਼ਨਰ ਸਾਹਿਬ, ਮੇਰੀ ਤੁਹਾਨੂੰ ਬੇਨਤੀ ਹੈ ਬਈ ਅੱਜ ਹੜ੍ਹਾਂ ਦਾ ਮੌਸਮ ਚੱਲ ਰਹੇ ਨੇ, ਕਿਸੇ ਨਾ ਕਿਸੇ ਪਾਸੇ ਆਪਣੀ ਇਹ ਵੀ ਪ੍ਰੋਬਲਮ ਹੈ, ਕਿਤੇ ਗਮਾਡਾ ਦੇ ਵਿੱਚ ਹੈ, ਕੋਈ ਪੰਚਾਇਤ ਦੇ ਵਿੱਚ ਹੈ ਤੇ ਕੋਈ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਹੈ। ਜੁਰੀਡਿਕਸ਼ਨ ਨੂੰ ਲੈ ਕੇ ਆਪਾਂ ਨੂੰ ਕੋਈ ਬਾਹਲਾ ਰਫੜ ਨਹੀਂ ਪਾਉਣਾ, ਕਿਉਂਕਿ ਆਪਣੇ ਕੋਲ ਸੋਰਸ ਹਨ, ਆਪਾਂ ਮਾੜਾ ਮੋਟਾ ਜਿਹੜਾ ਟੋਏ ਟੱਪੇ ਦਾ ਕੰਮ ਆਪਾਂ ਕਰਦੇ ਕਰੀਏ ਤਾਂ ਕਿ ਕੋਈ ਜਿਹੜੀਆਂ ਜ਼ਰੂਰੀ ਨੇ ਮਤਲਬ ਜਾਨਾਂ ਨੇ ਉਹ ਬਚ ਸਕਣ, ਨਹੀਂ ਤਾਂ ਵੱਡਾ ਨੁਕਸਾਨ ਹੋਣ ਦਾ ਖਤਰਾ ਜਿਹੜਾ ਬਣਿਆ ਹੋਇਆ ਤਾਂ ਉਹ ਵੀ ਹੋ ਜਾਊਗਾ। ਤੇ ਮੇਰੀ ਬੇਨਤੀ ਹੈ ਵੀ ਅਸੀਂ ਲੱਗੇ ਹੋਏ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਡਾਇਰੈਕਸ਼ਨ ਦੇ ਨਾਲ। ਆਮ ਆਦਮੀ ਪਾਰਟੀ ਹੈ ਜਿਹੜੀ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੀ ਆ। ਹੜ੍ਹ ਆਏ ਹੋਏ ਨੇ, ਹਰ ਇੱਕ ਆਮ ਆਦਮੀ ਪਾਰਟੀ ਦਾ ਮੰਤਰੀ, MLA ਉੱਥੇ ਮੌਜੂਦ ਸੀ। ਰਸਦ ਪਾਣੀ ਤੁਸੀਂ ਵੀ ਭੇਜ ਰਹੇ ਹੋ, ਸਾਰੇ ਭੇਜ ਰਹੇ ਆ, ਮਦਦ ਸਾਰੇ ਪਾਸਿਓਂ ਜਾ ਰਹੀ ਹੈ। ਬੜੀ ਅਫਸੋਸਨਾਕ ਗੱਲ ਜਿਹੜੀ ਹੋਈ ਹੈ ਵੀ ਬਹੁਤ 3000 ਦੇ ਕਰੀਬ ਪਿੰਡ ਸੀ ਜਿਹੜੇ ਉਹ ਹੜ੍ਹਾਂ ਦੀ ਮਾਰ ਹੇਠ ਆਏ ਤੇ 40-50 ਜਿਹੜੇ ਮਿਸਹੈਪਨਿੰਗ ਵੀ ਹੋਈਆਂ, ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਵੀ ਅਸੀਂ ਅਰਦਾਸ ਕਰਦੇ ਹਾਂ, ਪਰਮਾਤਮਾ ਉਹਨਾਂ ਨੂੰ ਆਪਣੀ ਚਰਨਾਂ ਦੇ ਵਿੱਚ ਨਿਵਾਸ ਦੇਵੇ, ਅਸੀਂ ਇਹ ਵੀ ਅਰਦਾਸ ਕਰਦੇ ਹਾਂ। ਤੇ ਸਾਡੀ ਕੋਸ਼ਿਸ਼ ਹੈ ਵੀ ਅਸੀਂ ਹਰ ਸਹੂਲਤ ਤੁਹਾਨੂੰ ਦਈਏ, ਜਿਹੜੀਆਂ ਤੁਹਾਡੇ ਨਾਲ ਵਾਅਦੇ ਕੀਤੇ ਸੀ, ਜਿਹੜੇ ਤੁਹਾਡੇ ਨਾਲ ਅਸੀਂ ਵੋਟਾਂ ਵੇਲੇ ਕਿਹਾ ਸੀ, ਗਰੰਟੀਆਂ ਦਿੱਤੀਆਂ ਸੀ, ਭਾਵੇਂ ਉਹ 300 ਯੂਨਿਟ ਬਿਜਲੀ ਮਾਫ ਕਰਨ ਵਾਲੀ ਗੱਲ ਸੀ, ਉਹ ਵੀ ਕਰਤੀ ਹੈ, ਮੁਹੱਲਾ ਕਲੀਨਿਕ ਖੋਲ੍ਹਤੇ ਨੇ ਔਰ ਬਹੁਤ ਜਲਦੀ 1000 ਰੁਪਏ ਵਾਲੀ ਜਿਹੜੀ ਗੱਲ ਆ, ਜਿਹੜੀ ਬਾਅਦ ਵਿੱਚ ਵਧਾ ਕੇ 1100 ਰੁਪਈਆ ਕਰਤੀ ਸੀ, ਉਹ ਵੀ ਬੜੀ ਜਲਦੀ ਮੇਰਾ ਖਿਆਲ ਆ 2-4 ਮਹੀਨੇ ਦੇ ਵਿੱਚ ਬੀਬੀਆਂ ਨੂੰ, ਸਾਰੇ ਪੰਜਾਬ ਦੀਆਂ ਨੂੰ ਮਿਲਣਾ ਜਿਹੜਾ ਉਹ ਸ਼ੁਰੂ ਹੋ ਜਾਣਾ। ਤੇ ਗਰੰਟੀਆਂ ਜਿਹੜੀਆਂ ਦਿੱਤੀਆਂ ਸੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੇ ਮਾਨਯੋਗ ਕਨਵੀਨਰ ਸਾਡੇ ਅਰਵਿੰਦ ਕੇਜਰੀਵਾਲ ਨੇ, ਲਗਭਗ ਉਹ ਸਾਰੀਆਂ ਉਹ 1000 ਰੁਪਈਆ ਦੇਣ ਤੋਂ ਬਾਅਦ ਉਹ ਪੂਰੀਆਂ ਜਿਹੜੀਆਂ ਉਹ ਹੋ ਜਾਣੀਆਂ ਨੇ। ਮੈਂ ਆਪਣੇ ਹਲਕੇ ਦਾ ਧੰਨਵਾਦੀ ਹਾਂ ਵੀ ਇੰਨਾ ਜ਼ਿਆਦਾ ਮਾਣ ਸਤਿਕਾਰ ਦੇ ਕੇ ਤੁਸੀਂ ਸਾਰਿਆਂ ਨੇ ਮੈਨੂੰ ਜਿਤਾਇਆ ਸੀ ਤੇ ਮੈਂ ਕੋਸ਼ਿਸ਼ ਕੀਤੀ ਹੈ ਵੀ ਡਿਵੈਲਪਮੈਂਟ ਦੇ ਨਾਲ ਨਾਲ ਇੱਕ ਆਪਾਂ ਅਖਲਾਕ ਪੈਦਾ ਕਰੀਏ, ਜਿਹਦੇ ਨਾਲ ਸਾਡੇ ਹਲਕੇ ਦਾ ਜਿਹੜਾ ਸਿਰ ਕਦੇ ਕਿਸੇ ਗੱਲੋਂ ਨੀਵਾਂ ਨਾ ਹੋ ਸਕੇ। ਉਹ ਵੀ ਮੈਂ ਨਾਲ ਨਾਲ ਕੋਸ਼ਿਸ਼ ਕੀਤੀ ਹੈ ਤੇ ਡਿਵੈਲਪਮੈਂਟ ਪੱਖੋਂ ਵੀ ਆਪਾਂ ਕਿਸੇ ਵੀ ਕੰਮ ਤੋਂ ਘੱਟ ਨਹੀਂ ਰਹਾਂਗੇ। ਪੂਰੀ ਹਰ ਹਾਲਤ ਦੇ ਵਿੱਚ ਜਿਹੜੀ ਵੀ ਸਹੂਲਤ ਦੀ ਜ਼ਰੂਰਤ ਹੋਊਗੀ, ਉਹ ਮੇਰੀ ਜ਼ਿੰਮੇਵਾਰੀ ਆ, ਮੈਂ ਤੁਹਾਨੂੰ ਕਰਕੇ ਦਊਂਗਾ। ਪਰ ਇਹ ਆ ਵੀ ਸਹਿਯੋਗ ਦੀ ਲੋੜ ਆ ਤੇ ਨਾਲ ਥੋੜ੍ਹੀ ਜਿਹੀ ਸ਼ਾਬਾਸ਼ੀ ਦੀ ਲੋੜ ਆ ਵੀ ਜੇ ਕੋਈ ਚੰਗਾ ਕੰਮ ਹੋਵੇ ਤਾਂ ਮਾੜਾ ਜਿਹਾ ਕਹਿਣਾ ਹੀ ਹੁੰਦਾ ਕਰਕੇ ਵੀ ਇਹ ਵਧੀਆ ਕੰਮ ਹੋਇਆ ਤੇ ਫਿਰ ਹੋਰ ਹੌਸਲਾ ਵੱਧਦਾ ਤੇ ਕੰਮ ਕਰਨ ਨੂੰ ਜੀ ਹੈ ਜਿਹੜਾ ਉਹ ਕਰਦਾ। ਮੈਂ ਫੇਰ ਇੱਕ ਵਾਰੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਯਕੀਨ ਦਿਵਾਉਂਦਾ ਵੀ ਮੈਂ ਤੁਹਾਡਾ ਸੇਵਾਦਾਰ ਬਣ ਕੇ ਰਿਹਾ ਤੇ ਸੇਵਾਦਾਰ ਬਣ ਕੇ ਹੀ ਕੰਮ ਕਰੂੰਗਾ। ਬੇਝਿਜਕ ਹੋ ਕੇ ਤੁਸੀਂ ਮੇਰੇ ਕੋਲ ਆਓ, ਦਫ਼ਤਰ ਖੁੱਲ੍ਹਾ ਹੈ, ਘਰ ਖੁੱਲ੍ਹਾ ਹੈ, ਫੋਨ ਖੁੱਲ੍ਹਾ, ਹਰ ਵੇਲੇ ਅੱਧੀ ਰਾਤ ਵੀ ਤੁਸੀਂ ਫੋਨ ਕਰਦੇ ਹੋ ਤਾਂ ਮੈਂ ਇਸ ਗੱਲ ਦੀ ਗਰੰਟੀ ਦਿੰਦਾ ਵੀ ਮੈਂ ਫੋਨ ਵੀ ਚੁੱਕਦਾ ਤੇ ਮੈਂ ਤੁਹਾਡੀ ਹਰ ਵੇਲੇ ਸੇਵਾ।